ਡਿੰਗ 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 ਮੈਂ ਤਾਂ ਨਾ ਤਾਂ ਹੀ ਵੀਰ ਜੀ ਨੂੰ ਕਿਹਾ ਸੀਗਾ ਵੀ ਮੈਨੂੰ ਕੋਈ ਮੋਟਰਸਾਈਕਲ ਪਲਟੀਨਾ ਬਲਟੂਨਾ ਦੇ ਦਿਓ ਨਾਲੇ ਉਹਦੀ ਐਵਰੇਜ ਬਹੁਤ ਦਾ ਹੁਣ ਦੇਖ ਲੋ ਜੀ ਤੋਤੋ ਤਾਂ ਰੋੜਿਆ ਵੀ ਨਹੀਂ ਜਾਂਦਾ ਸਾਹ ਚੜਿਆ ਪਿਆ ਤੁਨੂੰ ਉਹ ਚੱਲ ਕੋਈ ਨਹੀਂ ਕੋਈ ਨਹੀਂ ਭਾਗ ਬਾਨੇ ਹੁਣ ਜਦੋਂ ਫਸ ਗਏ ਤਾਂ ਫੜਕਣ ਕੀ ਚੱਲ ਤੁਰੇ ਜਾਂਨੇ ਹੌਲੀ ਹੌਲੀ ਆ ਕਿਲੋਕੀਮੀਟਰ ਤੇ ਹੀ ਆ ਪੰਪ ਆਪਣਾ ਨਾਜੀ ਕੀ ਗੱਲਾਂ ਕਰੀ ਜਾਂਦੇ ਹੋ ਤੁਸੀਂ ਨਾਲੇ ਕਹਿੰਦੇ ਪੰਪ ਤਾਂ ਆਪਣੇ ਇੱਥੇ 5-6 ਕਿਲੋਮੀਟਰ ਤੇ ਹੈ ਕਿਲੋਮੀਟਰ ਤੇ ਕਿਹੜੇ ਪੰਪ ਦੀ ਗੱਲ ਕਰੀ ਜਾਂਦੇ ਹੋ ਤੁਸੀਂ ਬਈ ਬੱਲਾ ਬੱਲਾ ਮੈਨੂੰ ਲੱਗਦਾ ਭਾਗਵਾਨ ਨੇ ਫੇਰ ਤਾਂ ਕਿਲੋਮੀਟਰ ਵਾਲਾ ਪੰਪ ਦੇਖਿਆ ਨਹੀਂ ਉਹ ਕਿਲੋਕਮੀਟਰ ਤੇ ਭਾਗਵਾਨ ਨੇ ਠੇਕਾ ਜਦੋਂ ਮਾਰਿਆ ਨਾ ਅਜੀ ਅੰਦਰ ਇਹਨੂੰ ਰੋੜਨ ਦੀ ਗੱਲ ਤਾਂ ਦੂਰ ਚਲੇ ਨੂੰ ਮੋਢਿਆਂ ਤੇ ਰੱਖ ਕੇ ਲੈ ਜੂੰਬਸਕ੍ਰਾਈਬ ਨਾਓ and press the bell icon. Never miss an update.